ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੋਣ ਵਾਲੀ ਜਿਮਨੀ ਚੋਣ ਨੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਾ ਕੇ ਰੱਖ ਦਿੱਤਾ ਹੈ। ਜਿੱਥੇ ਦੂਜੀਆਂ ਪਾਰਟੀਆਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਤਰਨਤਾਰਨ ਦੀ ਜਿਮਨੀ ਸੀਟ ਨੂੰ ਜਿੱਤਣ ਤੇ ਲੱਗਿਆ ਹੋਇਆ ਸੀ, ਉੱਥੇ ਹੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਕੀਤੇ ਗਏ ਐਲਾਨ ਨੇ ਦੂਜੀਆਂ ਪਾਰਟੀਆਂ ਨੂੰ ਗਹਿਰੀ ਚਿੰਤਾ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ ਇਹ ਦੋਵੇਂ ਸੀਟਾਂ ਪੰਥਕ ਸੀਟਾਂ ਮੰਨੀਆਂ ਜਾਂਦੀਆਂ ਨੇ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ। ਹਾਲਾਂਕਿ ਜੇਲ੍ਹ ਦੇ ਵਿੱਚ ਬੈਠਿਆਂ ਹੀ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਸ ਸੀਟ ਤੇ ਵੱਡੀ ਗਿਣਤੀ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕੀਤੀ ਗਈ। ਲੋਕਾਂ ਦਾ ਮੰਨਣਾ ਹੈ ਕਿ ਤਰਨਤਾਰਨ ਦੀ ਜੋ ਸੀਟ ਹੈ ਉਹ ਵੀ ਪੰਥਕ ਸੀਟ ਹੈ ਤੇ ਅੰਮ੍ਰਿਤਪਾਲ ਸਿੰਘ ਦੇ ਹਿੱਸੇ ਹੀ ਜਾਵੇਗੀ। ਇਸ ਤੋਂ ਪਹਿਲਾਂ ਚਰਚਾ ਇਹ ਵੀ ਛਿੜੀ ਸੀ ਕਿ ਪੰਜ ਮੈਂਬਰੀ ਕਮੇਟੀ ਦੇ ਨਾਲ ਗੱਠਜੋੜ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਹੋ ਸਕਦਾ ਹੈ, ਕਿਉਂਕਿ ਬੀਤੇ ਦਿਨ ਮੀਟਿੰਗ ਵੀ ਹੋਈ ਸੀ। ਹੁਣ ਜਾਣਕਾਰੀ ਮਿਲ ਰਹੀ ਹੈ ਕਿ ਉਹ ਮੀਟਿੰਗ ਬੇਸਿੱਟਾ ਰਹੀ ਹੈ। ਇਹ ਵੀ ਚਰਚਾ ਛਿੜੀ ਹੋਈ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੇ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਦੇ ਵਿੱਚ ਕੋਈ ਵੀ ਗੱਠਜੋੜ ਨਹੀਂ ਹੋਵੇਗਾ। ਇਸੇ ਦੌਰਾਨ ਹੀ ਚਰਚਾ ਇਹ ਵੀ ਛਿੜੀ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਜਾਂ ਬੀਬੀ ਸਤਵੰਤ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਫਿਲਹਾਲ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ, ਪਰ ਚਰਚਾ ਜ਼ਰੂਰ ਛਿੜੀ ਹੋਈ ਹੈ। ਮੀਡੀਆ ਕਾਨਫਰੈਂਸਿੰਗ ਦੇ ਜ਼ਰੀਏ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਇਸ ਨਾਲ ਸੰਬੰਧੀ ਵੱਡੇ ਜਵਾਬ ਵੀ ਦਿੱਤੇ ਗਏ ਨੇ। ਤਰਨਤਾਰਨ ਦੀ ਸੀਟ ਨੂੰ ਲੈ ਕੇ ਤੇ ਨਾਲ ਹੀ ਬੀਬੀ ਖਾਲੜਾ ਨੂੰ ਲੈ ਕੇ ਉਹਨਾਂ ਦਾ ਕੀ ਬੋਲਣਾ ਹੈ, ਤੁਸੀਂ ਵੀ ਸੁਣੋ।
ਹਾਂਜੀ, ਉਹ ਸਾਨੂੰ ਮਿਲ ਕੇ ਗਏ ਸੀਗੇ ਤੇ ਅਜੇ ਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ। ਅਸੀਂ ਅਜੇ ਵਿਚਾਰ ਕਰ ਰਹੇ ਹਾਂ ਆਪਣੀ ਟੀਮ ਨਾਲ ਤਰਨਤਾਰਨ ਦੀ ਜਿਮਨੀ ਚੋਣ 'ਚ ਜੇ ਕੋਈ ਹੋਰ ਧਿਰਾਂ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੁਣਗੀਆਂ ਤੇ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ। ਤੇ ਬਾਕੀ ਜਿਹੜੀਆਂ ਜਿਹੜੀਆਂ ਅੱਗੇ ਨੈਕਸਟ ਟਾਈਮ ਜਦੋਂ 27 ਦੀਆਂ ਜਾਂ ਹੋਰ ਚੋਣਾਂ ਆਉਂਦੀਆਂ, ਉਹਦੇ ਬਾਰੇ 'ਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ, ਉਹਦੇ ਹਿਸਾਬ ਨਾਲ ਫੈਸਲਾ ਲਿਆ ਜਾਵੇਗਾ।
ਤਰਨਤਾਰਨ ਤੋਂ ਇਹ ਚਰਚਾ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਟਿਕਟ ਦੇ ਰਹੇ ਤੁਸੀਂ, ਜਾਂ ਗੱਲਬਾਤ ਚੱਲ ਰਹੀ ਜੀ ਉਹਨਾਂ ਨਾਲ? ਕਿਸ ਤਰ੍ਹਾਂ ਪਹਿਲਾਂ ਮਨਾ ਕਰ ਚੁੱਕੇ ਇੱਕ ਵਾਰ।
ਇਹ ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੀ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ, ਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਉਹ ਬੀਬੀ ਖਾਲੜਾ ਜੀ ਕੋਲ ਪਹੁੰਚਾਈ ਆ, ਤੇ ਉਹ ਸ਼ਾਇਦ ਕੁਛ ਉਹਨਾਂ ਦੀ ਟੀਮ ਸ਼ਾਇਦ ਨਹੀਂ ਚਾਹ ਰਹੀ, ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਉਹਦਾ ਤੁਸੀਂ ਕਦਰ ਕਰੋ ਤੇ ਤੁਸੀਂ ਇੱਦਾਂ ਕਰੋ, ਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ ਤੇ ਸ਼ਾਇਦ ਉਹ ਫੈਸਲਾ ਲੈਣਗੇ।
ਕਿੰਨੇ ਕੁ ਦਿਨਾਂ ਤੱਕ ਐਲਾਨ ਹੋ ਸਕਦਾ ਤਰਨਤਾਰਨ ਵਾਲੀ ਜਿਹੜੀ ਜਿਮਨੀ ਇਲੈਕਸ਼ਨ ਤੁਸੀਂ ਲੜ ਰਹੇ ਹੋ, ਤੁਹਾਡੇ ਕੈਂਡੀਡੇਟ ਦਾ ਕਿੰਨੇ ਦਿਨਾਂ ਤੱਕ ਐਲਾਨ ਹੋ ਸਕਦਾ?
ਅਸੀਂ ਕੁਛ ਛੇਤੀ ਕੇ ਫੈਸਲਾ ਕਰਾਂਗੇ, ਜਲਦੀ ਥੋੜ੍ਹਾ ਜਿਹਾ। ਅਸੀਂ 9 ਤਰੀਕ ਦੀ ਕਾਨਫਰੰਸ ਤੋਂ ਬਾਅਦ 'ਚ ਅਸੀਂ ਸ਼ਾਇਦ ਜਲਦੀ ਫੈਸਲਾ ਕਰਾਂਗੇ।
350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਜੀ, ਸਰਕਾਰ ਆਪਣੇ ਲੈਵਲ ਤੇ ਪ੍ਰੋਗਰਾਮ ਉਲੀਕ ਰਹੀ ਆ, ਸ਼੍ਰੋਮਣੀ ਕਮੇਟੀ ਨੇ ਪੰਥਕ ਪੱਧਰ ਤੇ ਜਿਹੜੇ ਆਪਣੇ ਲਿਖੇ ਆ, ਵਾਰਸ ਪੰਜਾਬ ਦੇ ਜਥੇਬੰਦੀ ਕਿਹਨਾਂ ਨੂੰ ਸਹਿਯੋਗ ਦੇਵੇਗੀ ਜੀ?
ਨਹੀਂ, ਮੇਰਾ ਖਿਆਲ ਹੈ ਕਿ ਜੀ ਜਿਹੜੀ ਸਰਕਾਰ ਦੇ ਕੰਮ ਜਿਹੜੇ ਜਾਂ ਸਰਕਾਰ ਦਾ ਕੰਮ ਸੀਗਾ, ਜੇ ਕੇਂਦਰ ਸਰਕਾਰ ਵੀ ਮਨਾ ਰਹੀ, ਪੰਜਾਬ ਸਰਕਾਰ ਵੀ ਮਨਾ ਰਹੀ। ਮੇਰਾ ਖਿਆਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਦੇਣ ਆ ਮਨੁੱਖੀ ਅਧਿਕਾਰਾਂ ਦੀ, ਦੂਜੀਆਂ ਚੀਜ਼ਾਂ ਵਾਸਤੇ ਉਹਨਾਂ ਨੇ ਦੂਜੇ ਧਰਮਾਂ ਵਾਸਤੇ ਬਹੁਤ ਵੱਡਾ ਆਪਣੇ ਸਾਥੀਆਂ ਦਾ ਬਲੀਦਾਨ ਦਿੱਤਾ, ਜਿਹਦੇ ਨਾਲ ਬਹੁਤ ਉਹ ਜਿਹੜਾ ਧਰਮ ਨੂੰ ਬਚਾਇਆ ਗਿਆ। ਹੁਣ ਮੇਰਾ ਖਿਆਲ ਹੈ ਕਿ ਉਸ ਧਰਮ ਦੇ ਪੈਰੋਕਾਰ ਸਾਡੇ ਧਰਮ ਨੂੰ, ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਨੂੰ ਹੀ ਮੇਰਾ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨਾਲ ਇਨਸਾਫ ਕਰਦੇ। ਉਹਨਾਂ ਦੇ ਧਰਮ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਮੇਰਾ ਖਿਆਲ ਹੈ ਕਿ ਜੋ ਕੁਛ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ, ਸਾਡੇ ਸਿੱਖ ਬੱਚਿਆਂ ਨਾਲ ਕੀਤਾ ਜਾ ਰਿਹਾ, ਉਹ ਬਹੁਤ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਗਰ ਸਹੀ ਤਰੀਕੇ ਨਾਲ ਉਹਨਾਂ ਨੂੰ ਸ਼ਤਾਬਦੀ ਮਨਾਉਣੀ ਚਾਹੁੰਦੀ ਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰੇ, ਸਾਡੀ ਬੇਅਦਬੀਆਂ ਦਾ ਫੈਸਲਾ ਕਰੇ, ਇਹ ਮੇਰਾ ਖਿਆਲ ਹੈ ਕਿ ਸਰਕਾਰ ਦਾ ਇਹ ਫਰਜ਼ ਬਣਦਾ। ਅੱਜ ਵੀ ਦੇਖੋ, ਮੇਰਾ ਖਿਆਲ ਹੈ ਕਿ ਅੱਜ ਸਾਨੂੰ ਇੱਕ ਖਬਰ ਮਿਲ ਰਹੀ ਕਿ ਸੰਗਰੂਰ ਜੇਲ੍ਹ 'ਚ ਇੱਕ ਨੌਸ਼ਹਿਰਾ ਪੰਨੂਆਂ ਦਾ ਸਿੰਘ ਸੀਗੇ, ਉਹਦੀ ਜੇਲ੍ਹ 'ਚ ਮੌਤ ਹੋ ਗਈ। ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਉੱਥੇ ਜੇਲ੍ਹਾਂ ਦੀ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ, ਖਾਸ ਕਰਕੇ ਸਾਡੇ ਜਿਹੜੇ ਸਿੱਖ ਮਾਈਂਡਡ ਜਾਂ ਸਿੱਖ ਹੱਕਾਂ ਲਈ ਜਿਹੜੇ ਕੋਈ ਜੁਝਾਰੂ ਲੜਨ ਵਾਲੇ ਆ, ਉਹਨਾਂ ਨਾਲ ਬਹੁਤ ਉੱਥੇ ਬੁਰਾ ਵਿਵਹਾਰ ਕੀਤਾ ਜਾਂਦਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਕਿੰਨਾ ਕੁ ਪਰਿਵਾਰ ਨੂੰ ਤੇ ਪਾਰਟੀ ਨੂੰ ਸਹਿਯੋਗ ਦੇ ਰਹੀ ਹੈ ਜੀ?
ਨਹੀਂ, ਮੇਰਾ ਖਿਆਲ ਹੈ ਕਿ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਕਾਫੀ ਉਹਨਾਂ ਸਾਡੇ ਨਾਲ ਠੀਕ ਹੈ ਕਿ ਅੱਗੇ ਚੱਲਣ ਦੀ, ਪਰ ਜਦੋਂ ਤੋਂ ਅਸੀਂ ਮੇਰਾ ਖਿਆਲ ਹੈ ਕਿ ਥੋੜ੍ਹਾ ਜਿਹਾ ਪੋਲੀਟੀਕਲ ਤੌਰ 'ਤੇ ਅੰਮ੍ਰਿਤਪਾਲ ਆ ਗਏ, ਅਤੇ ਉਹ ਮੇਰਾ ਖਿਆਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਇੱਕ ਧਿਰ ਨੂੰ ਥੋੜ੍ਹਾ ਜਿਹਾ ਵੱਧ ਸਹਿਯੋਗ ਦਿੰਦੇ ਆ, ਅਤੇ ਇਸ ਕਰਕੇ ਉਦੋਂ ਬਾਅਦ 'ਚ ਅਸੀਂ ਇੰਡੀਵਿਜੂਅਲੀ ਲੱਗੇ ਹੋਏ ਹਾਂ, ਅਤੇ ਫਿਰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਚਲੋ ਜਿੰਨਾ ਜਿੰਨਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਉਹਦੇ ਵਾਸਤੇ। ਅਤੇ ਅਸੀਂ ਆਹ ਵੀ ਜਿਹੜਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸਾਡੀਆਂ ਉੱਧਰ ਬੀਬੀਆਂ ਦੀਆਂ ਜਾਂ ਹੋਰ ਕਿਤੇ ਵੀ ਚੁੰਨੀਆਂ ਲਾਹੀਆਂ ਗਈਆਂ, ਇਹਦੇ ਵਾਸਤੇ ਵੀ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ।